ਰਜਿਸਟ੍ਰੇਸ਼ਨ ਆਫ ਬਰਥ, ਜਿਹਨੂੰ ਲੇਟ ਐਂਟਰੀ ਕਹਿੰਦੇ ਆਪਾਂ, ਉਹਦੇ ਰਾਹੀਂ ਮਤਲਬ ਵੀ ਪਹਿਲਾਂ ਤੁਸੀਂ ਬਰਥ ਨੂੰ ਰਜਿਸਟਰ ਕਰਾਉਣਾ ਕਿਸੇ ਟਾਈਮ ਭੁੱਲ ਗਏ।
ਓਕੇ।
ਜਨਮ ਤੇ ਮੌਤ ਦਾ ਜਿਹੜਾ ਕਾਨੂੰਨ ਹੈ ਉੱਨੀ ਸੌ ਉਣਾਸੀ, ਉਹ 'ਚ ਆਪਾਂ ਨੂੰ ਸਭ ਨੂੰ ਪਤਾ ਵੀ ਇੱਕੀ ਦਿਨ ਦੇ ਵਿੱਚ ਰਜਿਸਟ੍ਰੇਸ਼ਨ ਕਰਾਉਣੀ ਜ਼ਰੂਰੀ ਹੈ। ਰਾਣਾ ਜੀ, ਦੇਖੋ, ਬਹੁਤ ਸਾਰੀਆਂ ਅਹ, ਸਮਾਜਿਕ ਬੁਰਾਈਆਂ ਇਹੋ ਜਿਹੀਆਂ ਜਿਨ੍ਹਾਂ ਦਾ ਆਮ ਭੋਲੇ ਭਾਲੇ ਲੋਕਾਂ ਨੂੰ ਜਾਂ ਮਤਲਬ ਇੱਕ ਪੜ੍ਹੀ ਲਿਖੀ ਕਮਿਊਨਿਟੀ ਨੂੰ ਵੀ ਪਤਾ ਨਹੀਂ ਲੱਗਦਾ।
ਜਿਵੇਂ ਤੁਸੀਂ ਕੰਪਲੇਂਟ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਦਰਜ ਕਰਾਉਂਦੇ ਹੋ, ਪਤਾ ਕਦੋਂ ਲੱਗਦਾ ਵੀ ਇਸ ਦਾ ਮਿਸਯੂਜ਼ ਹੋ ਰਿਹਾ?
ਇਹਦੇ ਜੋ ਨੁਕਸਾਨ ਹੈ ਜਾਂ ਜਿਹੜੇ ਚੀਟਰਸ ਲੋਕ ਹੈਗੇ ਹੈ ਜਾਂ ਜਿਹੜੇ ਧੋਖਾਧੜੀ ਕਰਨ ਵਾਲੇ ਲੋਕ ਹੈਗੇ ਆ, ਇਹਦਾ ਮਿਸਯੂਜ਼ ਕਰਦੇ ਆ। ਸਾਨੂੰ ਸ਼ੱਕ ਪਿਆ ਇੱਕਦਮ ਵੀ ਵੱਡੀਆਂ ਉਮਰਾਂ ਵਾਲੇ ਜਿਹੜੇ ਬੱਚੇ ਐ, ਉਹ ਛੋਟੇ ਉਮਰ ਵਰਗ 'ਚ ਖੇਡਦੇ ਆ, ਜਿਵੇਂ ਚੌਦਾਂ ਸਾਲਾਂ ਦਾ ਵਰਗ ਹੈ ਜਾਂ ਸੋਲਾਂ ਸਾਲਾਂ ਦਾ, ਉਹਦੇ 'ਚ ਵੀਹ ਵੀਹ ਸਾਲਾਂ ਦੇ, ਅਠਾਰਾਂ ਸਾਲਾਂ ਦੇ ਜਵਾਕ ਜਾਂ ਪੰਜ ਚਾਰ ਸਾਲ ਉਮਰ ਘਟਾ ਕੇ ਜਾਂ ਵੱਧ ਘਟਾ ਕੇ ਵੀ ਖੇਡ ਰਹੇ ਨਾ। ਕੀ ਹੋਊਗਾ ਇੱਕ ਰੈਗੂਲਰ, ਇਹਦਾ ਮੇਨ ਜਿਹੜਾ ਫੋਕਸ ਦੇਣ ਵਾਲੀ ਗੱਲ ਹੈਗੀ ਹੈ ਵੀ ਇੱਕ ਰੈਗੂਲਰ ਪੜ੍ਹਦਾ ਬੱਚਾ ਹੈ ਜਿਹੜਾ, ਉਹਦਾ ਕਿਵੇਂ ਹੋ ਸਕਦਾ ਵੀ ਜਨਮ ਸਰਟੀਫਿਕੇਟ ਤੇਰਾਂ ਚੌਦਾਂ ਸਾਲ ਬਣਿਆ ਨਾ ਹੋਵੇ। ਐਨ ਏ ਸੀ ਅਪਲਾਈ ਕੀਤਾ ਜਾਂਦਾ ਹੈ ਲੋਕਲ ਰਜਿਸਟਰਾਰ ਕੋਲੇ। ਲੋਕਲ ਰਜਿਸਟਰਾਰ ਤੁਹਾਡਾ ਜਿਵੇਂ ਮੰਨ ਲਓ ਆਪਾਂ ਮਾਨਸਾ ਦੀ ਗੱਲ ਕਰੀਏ ਤਾਂ ਈਓ ਸਾਹਿਬ ਹੈ।
ਓਕੇ।
ਇੱਥੇ ਸੀਐਮਓ ਦਫ਼ਤਰ ਦੇ ਬੰਦੇ ਸਾਡੇ ਨਗਰ ਕੌਂਸਲ ਦੇ ਵਿੱਚ ਬੈਠਦੇ ਆ, ਉਹਨਾਂ ਕੋਲ ਐਨਏਸੀ ਅਪਲਾਈ ਕੀਤਾ ਵੀ ਮਾ- ਕਿਸੇ ਬੱਚੇ ਨੇ ਕੋਈ ਟੈਸਟ ਦੇਣਾ ਜਿਹਦੇ ਵਿੱਚ ਉਮਰ ਲਿਮਟ ਹੈ, ਹੁਣ ਉਹ ਬੱਚਾ ਵੀਹ ਸਾਲ ਤੱਕ ਪੜ੍ਹ ਰਿਹਾ, ਪੱਚੀ ਸਾਲ ਤੱਕ ਪੜ੍ਹ ਰਿਹਾ, ਉਹਨੂੰ ਲੱਗਿਆ ਵੀ ਯਾਰ ਮੈਨੂੰ ਤਿਆਰੀ ਦੀ ਹੋਰ ਲੋੜ ਹੈ, ਸਤਾਈ ਸਾਲ ਦੇ ਵਿੱਚ ਮੰਨ ਲਓ ਉਹਦੀ ਕੋਈ ਲਿਮਟ ਹੈ, ਤਾਂ ਉਹਨੇ ਉਸ ਟਾਈਮ ਵੀ ਜਾ ਕੇ ਜੇ ਪੰਜ ਸੱਤ ਸਾਲ ਉਮਰ ਘਟਾਣੀ ਹੈ ਤਾਂ ਬਹੁਤ ਈਜ਼ੀ ਤਰੀਕੇ ਨਾਲ ਘਟ ਜਾਂਦੀ ਹੈ।
ਹੂੰ ਹੂੰ
ਡਿਲੇਡ ਰਜਿਸਟ੍ਰੇਸ਼ਨ, ਲੇਟ ਐਂਟਰੀ ਹੈਗੀ ਹੈ ਜਿਹੜੀ, ਇਹਨੂੰ ਬਹੁਤ ਮਤਲਬ ਇਹਦੇ ਤੇ ਸਟ੍ਰਿਕਟ ਹੋਣ ਦੀ ਲੋੜ ਹੈ। ਬਹੁਤ ਵੱਡੇ ਲੈਵਲ ਦੀ ਇਹ ਇੱਕ ਜਿਹੜੀ ਮਤਲਬ ਸਮਾਜ ਦੇ ਵਿੱਚ ਕੁਰੀਤੀ ਹੈ। ਇਹ ਖਤਰਨਾਕ ਨਹੀਂ ਹੈਗੇ ਜਿੰਨਾ ਇਹ ਖਤਰਨਾਕ ਹੈ।
ਜਿੰਨਾ ਇਹ ਖਤਰਨਾਕ ਹੈ।
ਇਹਦੇ ਇਹਦੇ ਜਿੰਨੇ ਇਹ ਜਨਮ ਸਰਟੀਫਿਕੇਟ ਬਣਦਾ ਹੈ, ਇਹਦੇ ਵਿੱਚ ਲੁੱਟ ਖਸੁੱਟ ਵੀ ਹੁੰਦੀ ਹੈ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ F O P news ਤੇ ਮੈਂ ਪਰਮਦੀਪ ਰਾਣਾ। ਅੱਜ ਇੱਕ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਗੱਲਬਾਤ ਬਹੁਤ ਲੰਬੀ ਵੀ ਹੈ ਤੇ ਬਹੁਤ ਸਾਰੇ ਪੜਾਵਾਂ ਦੇ ਵਿੱਚ ਗੱਲਬਾਤ ਕਰਾਂਗੇ ਕਿ ਇੱਕ ਸੁਵਿਧਾ ਸਰਕਾਰ ਲੋਕਾਂ ਦੇ ਲਈ ਮੁਹੱਈਆ ਕਰਵਾਉਂਦੀ ਹੈ, ਉਸ ਸੁਵਿਧਾ ਨੂੰ ਮਿਸਯੂਜ਼ ਕਿਵੇਂ ਕੀਤਾ ਜਾਂਦਾ ਤੇ ਉਹ ਮਿਸਯੂਜ਼ ਕਿੰਨੇ ਵੱਡੇ ਪੱਧਰ ਤੇ ਜਿਹੜਾ ਉਹਦਾ ਮਿਸਯੂਜ਼ ਹੋ ਰਿਹਾ ਹੈ ਤੇ ਕਿਵੇਂ ਜਿਹੜਾ ਲੋਕਾਂ ਨੂੰ ਲੋਕਾਂ ਵੱਲੋਂ ਜਿਹੜਾ ਸਰਕਾਰ ਦੀ ਅੱਖਾਂ ਦੇ ਵਿੱਚ ਮਿੱਟੀ ਘੱਟਾ ਪਾ ਕੇ ਆਪਣੇ ਜਿਹੜੇ ਕੰਮ ਸਿੱਧੇ ਕੀਤੇ ਜਾ ਰਹੇ ਨੇ। ਤੇ ਇੱਕ ਆਵਾਜ਼ ਉੱਠੀ ਸੀ ਦੋ ਹਜ਼ਾਰ ਬਾਈ ਦੇ ਵਿੱਚ ਐਡਵੋਕੇਟ ਅਮਨ ਮਿੱਤਲ ਵੱਲੋਂ ਇੱਕ ਕੰਪਲੇਂਟ ਦਰਜ ਕਰਵਾਈ ਜਾਂਦੀ ਹੈ ਕਿ ਇਹ ਸੁਵਿਧਾ ਦਾ ਜਿਹੜਾ ਮਿਸਯੂਜ਼ ਹੋ ਰਿਹਾ ਹੈ, ਕੁਝ ਗਲਤ ਲੋਕ ਨੇ, ਗਲਤ ਅਨਸਰ ਨੇ ਜਿਹੜੇ ਉਹ ਇਸ ਸੁਵਿਧਾ ਦਾ ਮਿਸਯੂਜ਼ ਕਰ ਰਹੇ ਨੇ। ਤੇ ਕਾਰਨ ਕੀ ਨੇ, ਸਾਰੀ ਗੱਲਬਾਤ ਜਾਣਦੇ ਆ ਵੀ ਦੋ ਹਜ਼ਾਰ ਬਾਈ ਦੇ ਵਿੱਚ ਆਵਾਜ਼ ਉਠਾਈ ਐਡਵੋਕੇਟ ਅਮਨ ਮਿੱਤਲ ਨੇ, ਪਰ ਅੱਜ ਤੱਕ ਉਸ ਦਾ ਕੋਈ ਨਤੀਜਾ ਨਹੀਂ ਨਿਕਲਿਆ। ਤਾਂ ਇਹ ਪੜਾਅ ਸਾਰੇ ਸੁਣਨੇ ਲਾਜ਼ਮੀ ਕਿਉਂ ਨੇ? ਜਿਹੜੇ ਬੱਚੇ ਆਪਣੇ ਜਿਹੜੇ ਪਰਿਵਾਰ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਲਈ ਸੋਚਦੇ ਨੇ ਨਾ, ਉਹਨਾਂ ਦੇ ਲਈ ਇਹ ਸਾਰੀ ਇੰਟਰਵਿਊਜ਼ ਆਪਾਂ ਬਣਾ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਬੱਚਿਆਂ ਦੇ ਭਵਿੱਖ ਨੇ ਜਿਹੜੇ ਉਹ ਸੋਹਣੇ ਹੋ ਸਕਣ ਤੇ ਚੰਗੀ ਮਿਹਨਤ ਕਰਕੇ ਉਹ ਅੱਗੇ ਵਧ ਸਕਣ। ਤਾਂ ਸਾਰੀ ਗੱਲਬਾਤ ਸੁਣਨੀ ਹੈ, ਸਾਡੇ ਨਾਲ ਐਡਵੋਕੇਟ ਅਮਨ ਮਿੱਤਲ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਮਨ ਮਿੱਤਲ ਜੀ, ਕਨਸੈਪਟ ਵੱਡਾ ਹੈ ਤੇ ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਇਸ ਦੀ ਸ਼ੁਰੂਆਤ ਕੀਤੀ। ਸ਼ੁਰੂਆਤ ਕਿਵੇਂ ਹੁੰਦੀ ਹੈ, ਕਿੱਥੋਂ ਪਤਾ ਲੱਗਦਾ ਵੀ ਇਹ ਸੁਵਿਧਾ ਜਿਹੜੀ ਸਰਕਾਰ ਕਿਸ ਚੰਗੇ ਕੰਮ ਲਈ ਸ਼ੁਰੂ ਕੀਤੀ ਸੀ, ਲੋਕਾਂ ਨੇ ਇਹਦਾ ਜਿਹੜਾ ਗਲਤ ਤਰੀਕਾ ਅਪਣਾ ਕੇ ਇਹਨੂੰ ਗਲਤ ਤਰੀਕੇ ਨਾਲ ਯੂਜ਼ ਕੀਤਾ?
ਰਾਣਾ ਜੀ, ਦੇਖੋ, ਬਹੁਤ ਸਾਰੀਆਂ ਸਮਾਜਿਕ ਬੁਰਾਈਆਂ ਇਹੋ ਜਿਹੀਆਂ ਜਿਨ੍ਹਾਂ ਦਾ ਆਮ ਭੋਲੇ ਭਾਲੇ ਲੋਕਾਂ ਨੂੰ ਜਾਂ ਮਤਲਬ ਇੱਕ ਪੜ੍ਹੀ ਲਿਖੀ ਕਮਿਊਨਿਟੀ ਨੂੰ ਵੀ ਪਤਾ ਨਹੀਂ ਲੱਗਦਾ। ਆਪਾਂ ਗੱਲ ਕਰੀਏ ਤਾਂ ਜਿਹੜੀ ਇਹ ਸਰਵਿਸ ਹੈਗੀ ਹੈ all over Government of India, Government of Punjab ਦੀ ਇੱਕ ਡਿਲੇਡ ਰਜਿਸਟ੍ਰੇਸ਼ਨ ਆਫ ਬਰਥ, ਜਿਹਨੂੰ ਲੇਟ ਐਂਟਰੀ ਕਹਿੰਦੇ ਆਪਾਂ, ਉਹਦੇ ਰਾਹੀਂ ਮਤਲਬ ਵੀ ਪਹਿਲਾਂ ਤੁਸੀਂ ਬਰਥ ਨੂੰ ਰਜਿਸਟਰ ਕਰਾਉਣਾ ਕਿਸੇ ਟਾਈਮ ਭੁੱਲ ਗਏ ਤੇ ਉਸ ਤੋਂ ਬਾਅਦ ਮਤਲਬ ਤੁਸੀਂ ਇਹਨੂੰ ਲੇਟ ਰਜਿਸਟਰ ਕਰਾ ਰਹੇ ਹੋ।
ਓਕੇ,
ਇਹ ਉਹ ਜਿਹੜੀ ਸਰਵਿਸ ਹੈਗੀ ਹੈ, ਉਹਦੇ ਸੰਬੰਧ ਦੇ ਵਿੱਚ ਹੀ ਇਹਦੀਆਂ ਜਿਹੜੀਆਂ ਬੁਰਾਈਆਂ ਹੈ, ਇਹਦੇ ਜੋ ਨੁਕਸਾਨ ਹੈ, ਜਾਂ ਜਿਹੜੇ ਚੀਟਰਸ ਲੋਕ ਹੈਗੇ ਹੈ, ਜਾਂ ਜਿਹੜੇ ਧੋਖਾਧੜੀ ਕਰਨ ਵਾਲੇ ਲੋਕ ਹੈਗੇ ਆ, ਇਹਦਾ ਮਿਸਯੂਜ਼ ਕਰਦੇ ਹੈ, ਤਾਂ ਉਹ ਚੀਜ਼ਾਂ ਸਾਹਮਣੇ ਆਈਆਂ, ਸਾਨੂੰ ਪਤਾ ਲੱਗਿਆ ਤਾਂ ਅਸੀਂ ਇਹਦੀ ਆਵਾਜ਼ ਉਠਾਈ। ਉਸ ਦੇ ਵਿੱਚ ਆਪਾਂ ਹੁਣ ਜੇ ਗੱਲ ਕਰੀਏ ਤਾਂ ਇਹ ਸਰਵਿਸ ਫਿਰ ਹੈ ਹੀ ਕਿਉਂ, ਜਿੰਨਾ ਗੌਰਮੈਂਟ ਗੌਰਮੈਂਟ ਅਦਾਰਿਆਂ ਨੇ ਇਹ ਸਰਵਿਸ ਹੁਣ ਇਹ ਮੈਜਿਸਟ੍ਰੇਟ ਲੈਵਲ ਤੇ ਜਾਂ ਇੱਕ ਲੋਕਲ ਰਜਿਸਟਰਾਰ ਰਜਿਸਟਰਾਰ ਲੈਵਲ ਤੇ ਇਹ ਸਰਵਿਸ ਮਿਲਦੀ ਹੈ ਅਗਲੇ ਨੂੰ।
ਵੀ ਸ਼ੁਰੂ ਹੀ ਕਿਉਂ ਕੀਤੀ ਗਈ?
ਵੈਸੇ ਕੀ ਹੈ ਵੀ ਜਨਮ ਤੇ ਮੌਤ ਦਾ ਜਿਹੜਾ ਕਾਨੂੰਨ ਹੈ ਉੱਨੀ ਸੌ ਉਣਾਸੀ, ਉਹ 'ਚ ਆਪਾਂ ਨੂੰ ਸਭ ਨੂੰ ਪਤਾ ਵੀ ਇੱਕੀ ਦਿਨ ਦੇ ਵਿੱਚ ਰਜਿਸਟ੍ਰੇਸ਼ਨ ਕਰਾਉਣੀ ਜ਼ਰੂਰੀ ਹੈ।
ਬਿਲਕੁਲ।
ਤੇ ਅੱਜ ਕੱਲ੍ਹ ਹਰੇਕ ਤਬਕੇ ਦੇ ਵਿੱਚ ਬਰਥ ਹੈ ਜਿਹੜਾ ਉਹ ਬੱਚੇ ਦਾ ਜ਼ਿਆਦਾਤਰ ਹਸਪਤਾਲਾਂ ਦੇ ਵਿੱਚ ਹੀ ਹੁੰਦਾ ਹੈ ਤੇ ਹਸਪਤਾਲ ਵੱਲੋਂ ਵੀ ਮੈਂਡੇਟਰੀ ਹੈ। ਐਵਨ ਜਦੋਂ ਇੱਕ ਲੇਡੀਜ਼ ਪ੍ਰੈਗਨੈਂਟ ਹੁੰਦੀ ਹੈ ਤਾਂ ਉਹਦੀ ਜੇ ਵੈਕਸੀਨੇਸ਼ਨ ਵਗੈਰਾ ਲਈ ਵੀ ਆਸ਼ਾ ਵਰਕਰ, ਏ ਐਨ ਐਮਜ਼ ਘਰੇ ਜਾਂਦੇ ਹੈ ਨਾ, ਤਾਂ ਉੱਥੇ ਕਿਤੇ ਇਹ ਚੀਜ਼ ਰਹਿ ਨਹੀਂ ਜਾਂਦੀ ਹੈਗੀ।
ਘਰੇ ਜਾਂਦੇ ਆ। ਹੂੰ
ਪਰ ਇਹ ਹੁਣ ਚਲੋ ਲੇਟ ਰਜਿਸਟ੍ਰੇਸ਼ਨ ਦੀ ਇੱਕ ਸੁਵਿਧਾ ਮਿਲੀ, ਇਹ ਉਹਨਾਂ ਲੋਕਾਂ ਲਈ ਮਿਲੀ। ਹੁਣ ਜਿਵੇਂ ਮੰਨ ਲਓ ਮੇਰਾ ਆਪਣਾ ਬਰਥ ਉੱਨੀ ਸੌ ਇਕਾਸੀ ਦਾ ਹੈ, ਉਸ ਟਾਈਮ ਮਤਲਬ ਇਹ ਰਜਿਸਟ੍ਰੇਸ਼ਨ ਨਹੀਂ ਹੋਈ।
ਨਹੀਂ ਹੁੰਦੀ।
ਅੱਜ ਮੈਨੂੰ ਕਿਸੇ ਕੰਮ ਲਈ ਲੋੜ ਹੈ, ਅੱਜ ਮੈਂ ਮੰਨ ਲਓ ਫੋਰਨ ਜਾਣਾ ਹੈ ਜਾਂ ਕਿਸੇ ਪਾਸਪੋਰਟ ਲਈ ਜਾਂ ਕੋਈ ਇਮੀਗ੍ਰੇਸ਼ਨ ਲਈ ਮੈਨੂੰ ਲੋੜ ਹੈ, ਤਾਂ ਉਹ ਮੈਂ ਬਣਵਾ ਸਕਦਾ ਉਹਦੇ ਵੈਲਿਡ ਸਿਸਟਮ ਲਗਾ ਕੇ ਵੀ ਨਹੀਂ ਉਸ ਟਾਈਮ ਮਤਲਬ ਨਹੀਂ ਬਣਿਆ ਇਹ, ਜਾਂ ਟਰਾਈਬਲ ਏਰੀਆਜ਼ ਹੈਗੇ ਹੈ, ਜਾਂ ਕਿਸੇ ਖਾਸ ਕਮਿਊਨਿਟੀ ਲਈ ਜਾਂ ਕਿਸੇ ਖਾਸ ਖੇਤਰ ਲਈ ਇਹ ਸੁਵਿਧਾ ਬਣੀ ਸੀ, ਜਾਂ ਉਹਦਾ ਗੈਪ ਹੈ ਜਿਹੜਾ, ਮਤਲਬ ਇੱਕੀ ਦਿਨ ਦੀ ਬਜਾਏ ਚਲੋ ਥੋੜੇ ਦਿਨ ਟੱਪ ਗਿਆ, ਉੱਥੇ ਕਿਤੇ ਵਾਜਬ ਹੈਗੀ ਹੈ ਵੀ ਸੱਤ ਦਿਨ ਟੱਪ ਗਏ ਉੱਪਰ, ਮਹੀਨਾ ਟੱਪ ਗਿਆ, ਦੋ ਮਹੀਨੇ ਟੱਪ ਗਏ, ਇੱਕ ਸਾਲ ਟੱਪ ਗਿਆ, ਤਾਂ ਉਹ ਲੋਕ ਇਸ ਸੁਵਿਧਾ ਰਾਹੀਂ ਕੁਝ ਜ਼ਿੰਮੇਵਾਰ ਵਿਅਕਤੀਆਂ ਦੀ ਗਰੰਟੀ ਦੇ ਨਾਲ ਇਹਨੂੰ ਜਨਮ ਨੂੰ ਦੁਬਾਰਾ ਰਜਿਸਟਰ ਕਰਾ ਕੇ ਆਪਦਾ ਜਨਮ ਸਰਟੀਫਿਕੇਟ ਹਾਸਲ ਕਰ ਸਕਦੇ ਆ ਤੇ ਉਹਨੂੰ ਵਰਤ ਸਕਦੇ ਆ, ਕਿਉਂਕਿ ਜਨਮ ਸਰਟੀਫਿਕੇਟ ਇੱਕ ਮੁੱਢਲਾ ਡਾਕੂਮੈਂਟ ਹੈ ਜਿਹਦੇ ਨਾਲ ਆਪਾਂ ਲੋਕਾਂ ਨੂੰ ਇਸ ਨੂੰ ਮਤਲਬ ਹਰੇਕ ਜਗ੍ਹਾ ਤੇ ਯੂਜ਼ ਹੁੰਦਾ ਹੈ।
ਓਕੇ, ਬਣਾਈ ਗਈ ਸੀ। ਕਰ ਸਕਦੇ ਹੋ।
ਜਦੋਂ ਬੱਚਾ ਪੜ੍ਹਨ ਲੱਗਦਾ, ਉਸ ਤੋਂ ਲੈ ਕੇ ਥਰੂ ਆਊਟ ਲਾਈਫ ਉਹਨੂੰ ਉਹ ਜਨਮ ਸਰਟੀਫਿਕੇਟ ਵਰਤੋਂ ਦੇ ਵਿੱਚ ਆਉਂਦਾ ਹੈ।
ਅੱਛਾ, ਤੁਸੀਂ ਜਾਣਕਾਰੀ ਜਿਹੜੀ ਦੱਸੀ ਹੈ ਵੀ ਇਹ ਸੁਵਿਧਾ ਤਾਂ ਕਿਸੇ ਚੰਗੇ ਕੰਮ ਲਈ ਵਰਤੀ ਗਈ ਸੀ, ਦਿੱਤੀ ਵੀ ਗਈ ਸੀ, ਵੀ ਹੁਣ ਤੱਕ ਚੱਲ ਰਹੀ ਹੈ, ਪਰ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਕਿਸ ਦਿਨ, ਮਤਲਬ ਜਿਵੇਂ ਤੁਸੀਂ ਕੰਪਲੇਂਟ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਦਰਜ ਕਰਾਉਂਦੇ ਹੋ, ਪਤਾ ਕਦੋਂ ਲੱਗਦਾ ਵੀ ਇਸ ਦਾ ਮਿਸਯੂਜ਼ ਹੋ ਰਿਹਾ?
ਦੇਖੋ, ਇਹ ਮੈਨੂੰ ਪਤਾ ਲੱਗਿਆ ਕਿਉਂਕਿ ਸਾਡੇ ਬੱਚੇ ਕ੍ਰਿਕਟ ਖੇਡਦੇ ਸੀ। ਸੱਤ ਸਾਲ ਦੀ ਏਜ ਦੇ ਵਿੱਚ ਮੇਰਾ ਬੇਟਾ ਮੈਂ ਦਿੱਲੀ ਦੇ ਵਿੱਚ ਪਾਤਾ ਸੀ, ਕ੍ਰਿਕਟ ਖੇਡਣ ਲੱਗ ਗਿਆ ਸੀਗਾ। ਤਾਂ ਜਦੋਂ ਅਸੀਂ ਦੇਖਿਆ ਦੋ ਹਜ਼ਾਰ ਬਾਈ ਦੇ ਨੇੜੇ ਤੇੜੇ ਵੀ ਸਾਨੂੰ ਸ਼ੱਕ ਪਿਆ ਇੱਕਦਮ ਵੀ ਵੱਡੀਆਂ ਉਮਰਾਂ ਵਾਲੇ ਜਿਹੜੇ ਬੱਚੇ ਐ ਉਹ ਛੋਟੇ ਉਮਰ ਵਰਗ 'ਚ ਖੇਡਦੇ ਆ, ਜਿਵੇਂ ਚੌਦਾਂ ਸਾਲਾਂ ਦਾ ਵਰਗ ਹੈ ਜਾਂ ਸੋਲਾਂ ਸਾਲਾਂ ਦਾ, ਉਹਦੇ 'ਚ ਵੀਹ ਵੀਹ ਸਾਲਾਂ ਦੇ, ਅਠਾਰਾਂ ਸਾਲਾਂ ਦੇ ਜਵਾਕ ਜਾਂ ਪੰਜ ਚਾਰ ਸਾਲ ਉਮਰ ਘਟਾ ਕੇ ਜਾਂ ਵੱਧ ਘਟਾ ਕੇ ਵੀ ਖੇਡ ਰਹੇ ਆ ਨਾ। ਉੱਥੋਂ ਇੱਕ ਸ਼ੱਕ ਪੈਦਾ ਹੋਇਆ। ਫਿਰ ਜਦੋਂ ਕਲੀਗਸ ਨਾਲ ਖੇਡਦੇ ਆ, ਇੱਕ ਦੂਜੇ ਦੇ ਜਨਮ ਸਰਟੀਫਿਕੇਟ ਚੈੱਕ ਕਰਦੇ ਆ, ਤਾਂ ਉੱਥੋਂ ਇੱਕ ਚੀਜ਼ ਪਤਾ ਲੱਗੀ ਵੀ ਇੱਕ ਬੱਚਾ ਜਿਹਦਾ ਜਨਮ ਮੰਨ ਲਓ ਕਦੋਂ ਵੀ ਹੋਇਆ, ਮੰਨ ਲਓ ਦੋ ਹਜ਼ਾਰ ਪੰਜ ਦਿਖਾਇਆ ਗਿਆ, ਤਾਂ ਪਰ ਉਹਦੀ ਰਜਿਸਟ੍ਰੇਸ਼ਨ ਦੋ ਹਜ਼ਾਰ ਅਠਾਰਾਂ 'ਚ ਹੋਈ ਹੈ।
ਹੂੰ ਓਕੇ,
ਤੁਸੀਂ ਦੇਖੋ ਵੀ ਤੇਰਾਂ ਚੌਦਾਂ ਸਾਲ ਦੇ ਗੈਪ ਦੇ ਬਾਅਦ ਉਹ ਰਜਿਸਟਰ ਹੋਇਆ, ਵੀ ਤੇਰਾਂ ਚੌਦਾਂ ਸਾਲ ਉਹ ਜਵਾਕ ਕਿਤੇ ਪੜ੍ਹਿਆ ਵੀ ਹੋਊਗਾ। ਇੱਕ ਰੈਗੂਲਰ ਇਹਦਾ ਮੇਨ ਜਿਹੜਾ ਫੋਕਸ ਦੇਣ ਵਾਲੀ ਗੱਲ ਹੈਗੀ ਹੈ ਵੀ ਇੱਕ ਰੈਗੂਲਰ ਪੜ੍ਹਦਾ ਬੱਚਾ ਹੈ ਜਿਹੜਾ, ਉਹਦਾ ਕਿਵੇਂ ਹੋ ਸਕਦਾ ਵੀ ਜਨਮ ਸਰਟੀਫਿਕੇਟ ਤੇਰਾਂ ਚੌਦਾਂ ਸਾਲ ਬਣਿਆ ਨਾ ਹੋਵੇ।
ਬਿਲਕੁਲ।
ਫਿਰ ਇਕੱਲੇ ਉਸੇ ਬੰਦੇ ਦਾ ਜਿਹਨੂੰ ਕੋਈ ਗਲਤ ਬੈਨੀਫਿਟ ਲੈਣਾ ਹੁੰਦਾ ਹੈ, ਚੀਟਿੰਗ ਕਰਨੀ ਹੁੰਦੀ ਹੈ, ਉਹਦੇ ਸਿਬਲਿੰਗਸ ਹੈ ਜਿਹੜੇ ਉਹਦੇ ਦੂਜੇ ਭੈਣ ਭਰਾ ਹੈ, ਉਹਨਾਂ ਦਾ ਤਾਂ ਫਿਰ ਬਰਥ ਰਜਿਸਟਰ ਕਰਾ ਲਿਆ, ਉਹਦਾ ਭੁੱਲ ਗਏ। ਫਿਰ ਮੰਨ ਲਓ ਤੁਸੀਂ ਇਹ ਜਨਮ ਅੱਜ ਦੇ ਸਮੇਂ ਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਚੰਗੇ ਏਰੀਏਜ਼ ਦੇ ਵਿੱਚ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ, ਜਿਨ੍ਹਾਂ ਦੀ ਜਿੱਥੋਂ ਸਾਨੂੰ ਪਤਾ ਲੱਗਿਆ ਵੀ ਜਿੱਥੋਂ ਦਾ ਬਰਥ ਦਿਖਾ ਰਹੇ ਆ, ਸਾਰੇ ਬਰਥ ਹਸਪਤਾਲ 'ਚ ਹੁੰਦੇ ਆ, ਪਰ ਜਾਣ ਬੁੱਝ ਕੇ ਉਹਨਾਂ ਨੂੰ ਘਰ ਦੇ ਵਿੱਚ ਦਿਖਾਇਆ ਜਾਂਦਾ ਵੀ with the help of domestic lady, ਜਿਹਨੂੰ ਦਾਈ ਕਹਿੰਦੇ ਆ ਆਪਾਂ, ਵੀ ਦਾਈ ਦੀ ਹੈਲਪ ਨਾਲ ਇਹ ਬੱਚਾ ਘਰ ਜਨਮਿਆ।
ਹੂੰ
ਉੱਥੋਂ ਇਹ ਚੀਜ਼ ਸ਼ੱਕ ਦੇ ਘੇਰੇ ਦੇ ਵਿੱਚ ਆ ਗਈ ਵੀ ਇਹ ਕੋਈ ਇਸ ਤਰ੍ਹਾਂ ਦੀ ਸਰਵਿਸ ਹੈ ਜਿਹਦਾ ਕਿ ਮਿਸਯੂਜ਼ ਕੀਤਾ ਜਾਂਦਾ ਹੈ।
ਅੱਛਾ, ਇਸ ਦੇ ਵਿੱਚ ਫਿਰ ਵਿਭਾਗ ਦੀਆਂ ਵੀ ਨਲਾਇਕੀਆਂ ਨੇ, ਕਿਉਂਕਿ ਜਦੋਂ ਸਰਟੀਫਿਕੇਟ ਕੋਈ ਬਣਦਾ ਹੈ ਤਾਂ ਉਸ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਵੀ ਦਾਈ ਦਿਖਾਇਆ ਜਾਂਦਾ ਹੈ ਜਾਂ ਰਜਿਸਟ੍ਰੇਸ਼ਨ ਜਦੋਂ ਬਣਦੀ ਹੈ ਤਾਂ ਬਹੁਤ ਸਾਰੀਆਂ ਅਫੀਸ਼ੀਅਲ ਜਿਹੜੀਆਂ ਉਹਨਾਂ ਤੇ ਸਟੈਂਪਸ ਵੀ ਲੱਗਦੀਆਂ ਨੇ, ਤਾਂ ਉਹ ਕਹਿ ਸਕਦੇ ਵੀ ਪੂਰਾ ਸਿਸਟਮ ਹੀ ਹਿੱਲਿਆ ਹੋਇਆ ਕਿਤੇ।
ਬਹੁਤ ਜ਼ਿਆਦਾ ਵੱਡਾ। ਦੇਖੋ ਤੁਸੀਂ, ਇਸ ਵਾਰ ਜਿਹੜਾ ਪਿਛਲਾ ਵਿਧਾਨ ਸਭਾ ਸੈਸ਼ਨ ਸੀਗਾ ਉਹਦੇ ਵਿੱਚ ਕੁਝ ਅਮੈਂਡਮੈਂਟਸ ਦਾ ਹੈ, ਜਿਹੜਾ Punjab birth and ਡੈਥ ਰਜਿਸਟ੍ਰੇਸ਼ਨ ਦੋ ਹਜ਼ਾਰ ਚਾਰ ਐਕਟ ਸੀਗਾ, ਉਹਦੇ ਵਿੱਚ ਵੀ ਕੁਝ ਚੇਂਜਸ ਹੋਈਆਂ, ਮਤਲਬ ਕੁਝ ਮੈਜਿਸਟ੍ਰੇਟ ਦੀਆਂ ਪਾਵਰਸ ਨੂੰ ਮਤਲਬ ਥੋੜਾ ਈਜ਼ੀ ਕੀਤਾ ਗਿਆ। ਪਰ ਤੁਸੀਂ ਦੇਖੋ, ਇਹਦੇ ਵਿੱਚ ਜਿਹੜੀ ਡਿਲੇਡ ਰਜਿਸਟ੍ਰੇਸ਼ਨ ਆਫ ਬਰਥ ਹੈ, ਬਹੁਤ ਖਤਰਨਾਕ ਹੈ। ਇਹ 'ਚ ਤੁਸੀਂ ਕੋਈ ਲਿਮਟ ਨਹੀਂ ਹੈਗੀ ਵੀ ਤੁਸੀਂ ਕਿੰਨੀ ਉਮਰ ਜਿਹੜੀ ਘਟਾ ਸਕਦੇ ਹੋ, ਕੋਈ ਲਿਮਟ ਨਹੀਂ ਹੈਗੀ। ਮਤਲਬ ਇਹ ਬੇਸਿਕਲੀ ਉਮਰ ਘਟਾਉਣ ਲਈ ਵਰਤੀ ਜਾਂਦੀ ਹੈ। ਇਹਦਾ ਪ੍ਰੋਸੈਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਬੈਨੀਫੀਸ਼ੀਅਰੀ ਹੁੰਦਾ, ਮਤਲਬ ਜਿਹਦੇ ਲਈ ਤੁਸੀਂ ਬਣਾ ਰਹੇ ਹੋ ਸਰਟੀਫਿਕੇਟ, ਉਹਦੇ ਲਈ ਪਹਿਲਾਂ ਐਨ ਏ ਸੀ ਅਪਲਾਈ ਕੀਤਾ ਜਾਂਦਾ ਹੈ ਲੋਕਲ ਰਜਿਸਟਰਾਰ ਕੋਲੇ।
ਹੂੰ
ਲੋਕਲ ਰਜਿਸਟਰਾਰ ਤੁਹਾਡਾ ਜਿਵੇਂ ਮੰਨ ਲਓ ਮਾਨਸਾ ਦੀ ਗੱਲ ਕਰੀਏ ਤਾਂ ਈਓ ਸਾਹਿਬ ਹੈ, ਇੱਥੇ ਸੀਐਮਓ ਦਫ਼ਤਰ ਦੇ ਬੰਦੇ ਸਾਡੇ ਨਗਰ ਕੌਂਸਲ ਦੇ ਵਿੱਚ ਬੈਠਦੇ ਆ, ਉਹਨਾਂ ਕੋਲ ਐਨ ਏ ਸੀ ਅਪਲਾਈ ਕੀਤਾ ਵੀ ਮਾਨਸਾ।
ਓਕੇ,
ਹੁਣ ਉਹ ਬੱਚੇ ਦਾ ਜਨਮ ਪਹਿਲਾਂ ਕਿੱਥੇ ਹੋਇਆ ਹੈ, ਮੇਬੀ ਉਹ ਮਾਨਸਾ ਹੋਇਆ ਜਾਂ ਭਿੱਖੀ ਹੋਇਆ ਜਾਂ ਪੂਰੇ ਪੰਜਾਬ 'ਚ ਕਿਤੇ ਵੀ ਹੋਇਆ ਜਾਂ ਪੂਰੇ ਇੰਡੀਆ 'ਚ ਕਿਤੇ ਵੀ ਹੋਇਆ, ਤੇ ਐਨ ਏ ਸੀ ਉਹ ਐਨ ਏ ਸੀ ਦੇ ਰੂਲਾਂ ਨੂੰ ਛਿੱਕੇ ਟੰਗ ਕੇ ਐਨ ਏ ਸੀ ਮਿਲ ਜਾਂਦਾ।
ਵੀ ਇਹ ਦਿਖਾਇਆ ਜਾਂਦਾ ਵੀ ਬੱਚਾ ਇੱਥੇ ਹੈ ਹੀ ਨਹੀਂ,
ਐਨ ਏ ਸੀ ਹੈਗਾ ਜੀ ਵੀ ਨਾਨ ਅਵੇਲੇਬਿਲਟੀ, ਵੀ ਸਾਡੇ ਕੋਲ ਦਰਜ ਨਹੀਂ ਹੈਗਾ।
ਹਾਂ ਵੀ ਸਾਡੇ ਕੋਲੇ ਦਰਜ ਹੈ ਨਹੀਂ,
ਉਸ ਤੋਂ ਬਾਅਦ ਬਹੁਤ ਸਾਰੇ ਬੰਦੇ ਇਹਦੇ ਵਿੱਚ ਐਡ ਹੁੰਦੇ ਆ ਜਿਹੜੇ ਕਿ ਉਸ ਤੋਂ ਬਾਅਦ ਐਸਡੀਐਮ ਸਾਹਿਬ ਇਹਨੂੰ ਮੈਜਿਸਟ੍ਰੇਟ ਹੈਗੇ ਜਿਹੜੇ ਅਲਾਓ ਕਰ ਦਿੰਦੇ ਆ ਵੀ ਇਹਨੂੰ ਸਰਟੀਫਿਕੇਟ ਨੂੰ ਤੁਸੀਂ ਬਣਾ ਲਓ।
ਬਣਾ ਲਓ।
ਉਸ ਤੋਂ ਬਾਅਦ ਉਹ ਉਹਦੀਆਂ ਵੀ ਸ਼ਰਤਾਂ ਅੱਗੇ, ਉਹਦੇ ਵਿੱਚ ਸੱਤ ਤੋਂ ਅੱਠ ਜਿਹੜੇ ਬੰਦੇ ਡੈਪੋਨੈਂਟ, ਬੱਚੇ ਦੇ ਮਾਦਰ ਮਦਰ ਜਾਂ ਫਾਦਰ, ਨਾਨਾ ਨਾਨੀ ਜਾਂ ਮਾਮਾ ਮਾਮੀ, ਵੱਡੇ ਭੈਣ ਭਰਾਵਾਂ ਦੇ ਆਧਾਰ ਕਾਰਡ ਲੱਗਦੇ ਨਾ, ਜਾਂ ਦੋ ਰਿਪਿਊਟਡ ਐਮਸੀਜ਼ ਜਾਂ ਸਰਪੰਚ ਦੇ ਲੱਗਦੇ ਹਨਾ। ਫਿਰ ਦਾਈ ਦਾ ਦਿਖਾਇਆ ਜਾਂਦਾ, ਦਾਈ ਦਾ ਵੀ ਇਹ ਘਰੇ ਬਰਥ ਹੋਇਆ। ਉਹ ਸਾਰੇ ਡਾਕੂਮੈਂਟਸ ਪੂਰੇ ਕਰਕੇ ਅਖੀਰਕਾਰ ਉਹਨੂੰ birthcertificate ਅਲਾਓ ਕਰ ਦਿੱਤਾ ਜਾਂਦਾ, ਜਦੋਂ ਕਿ ਉਹਦਾ ਪਿਛਲਾ ਜਿਹੜਾ ਆਲਰੇਡੀ ਉਹਦਾ ਜਨਮ ਰਜਿਸਟਰ ਹੋਇਆ ਹੁੰਦਾ ਚੌਦਾਂ, ਪੰਦਰਾਂ, ਅਠਾਰਾਂ, ਵੀਹ ਵੀਹ ਸਾਲਾਂ ਦੇ ਗੈਪ ਦੇ। ਕਿਉਂਕਿ ਇਹ ਪਤਾ ਕਿਵੇਂ ਲੱਗਿਆ ਵੀ ਜਦੋਂ ਉਦੋਂ ਅਸੀਂ ਇੱਕ ਬੰਕ ਚੱਕਿਆ, ਉਹਦੇ ਵਿੱਚੋਂ ਅਸੀਂ ਤੀਹ ਕੁ ਬੱਚੇ ਚੈੱਕ ਕੀਤੇ,
ਓਕੇ,
ਤਾਂ ਤੀਹ ਦੇ ਵਿੱਚੋਂ ਮਤਲਬ ਵੀਹ ਤੋਂ ਵੀ ਜ਼ਿਆਦਾ ਬੱਚਿਆਂ ਦਾ ਜਿਹੜਾ ਉਮਰ ਤੇ ਉਮਰ ਦੀ ਰਜਿਸਟ੍ਰੇਸ਼ਨ, ਮਤਲਬ ਜਨਮ ਦੋ ਹਜ਼ਾਰ ਪੰਜ ਦਾ ਦਿਖਾਇਆ ਤੇ ਰਜਿਸਟ੍ਰੇਸ਼ਨ ਮਤਲਬ ਕਿਸੇ ਨੇ ਅਠਾਰਾਂ ਦਿਖਾਈ, ਕਿਸੇ ਨੇ ਉੱਨੀ ਦਿਖਾਈ, ਕਿਸੇ ਨੇ ਚੌਦਾਂ ਦਿਖਾਈ। ਜਦੋਂ ਜੇ ਮਤਲਬ ਉਹਨਾਂ ਨੂੰ ਲੋੜ ਲੱਗੀ ਉਦੋਂ ਹੀ ਉਮਰ ਘਟਾ ਲਈ। ਹੁਣ ਤੁਸੀਂ ਇਹਦਾ ਮਿਸਯੂਜ਼ ਦੇਖੋ ਕੀ ਹੈ ਵੀ ਇਹਦਾ ਮਿਸਯੂਜ਼ ਮੈਂ ਕਹਿ ਰਿਹਾ ਵੀ ਇਕੱਲਾ ਖੇਡਾਂ ਦੇ ਵਿੱਚ, ਮੈਂ ਕ੍ਰਿਕਟ ਚੈੱਕ ਕੀਤਾ, ਸਾਰੀਆਂ ਖੇਡਾਂ ਦੇ ਵਿੱਚ ਹੀ।
ਤੁਸੀਂ ਤਾਂ ਇੱਕ ਖੇਡ ਤੇ ਹਜੇ ਫੋਕਸ ਕੀਤਾ ਕਿਉਂਕਿ ਤੁਹਾਡਾ ਬੱਚਾ ਕ੍ਰਿਕਟ ਖੇਡਦਾ ਸੀ, ਪਰ ਜਿਵੇਂ ਤੁਸੀਂ ਦੱਸ ਰਹੇ ਹੋ ਇਹਦਾ ਮਿਸਯੂਜ਼ ਤਾਂ ਹਰ ਫੀਲਡ ਦੇ ਵਿੱਚ ਹੀ ਮਤਲਬ ਕੀਤਾ ਜਾ ਰਿਹਾ ਹੋ।
ਹਾਂਜੀ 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 ਤੁਸੀਂ ਤੁਸੀਂ ਹੈਰਾਨ ਹੋ ਜਾਓਗੇ, ਤੁਸੀਂ ਪਾਸਪੋਰਟ ਬਣਾਉਣ ਲਈ ਜਾਲੀ, ਇਹਦੀ ਕੋਈ ਲਿਮਿਟ ਹੀ ਨਹੀਂ ਹੈਗੀ। ਜਿਵੇਂ ਤੁਸੀਂ ਮਰਜ਼ੀ ਮਤਲਬ ਪੁਰਾਣਾ ਬਰਥ ਲੁਕੋ ਲਓ, ਨਵਾਂ ਜਿੱਥੇ ਮਰਜ਼ੀ ਰਜਿਸਟਰ ਕਰਾ ਲਓ, ਐਨ ਏ ਸੀ ਲੈਣਾ ਤੁਸੀਂ, ਉੱਥੇ ਹੁੰਦਾ ਹੀ ਨਹੀਂ ਹੈਗਾ, ਅਪਲਾਈ ਉੱਥੇ ਕੀਤਾ ਜਾਂਦਾ ਜਿੱਥੇ ਪਹਿਲਾਂ ਦਰਜ ਨਹੀਂ ਉੱਥੋਂ ਲੱਭੂਗੀ।
ਹੂੰ ਵੀ ਇਹ ਕਹਿ ਸਕਦੇ ਵੀ ਜਿਹੜਾ ਮੁੱਢ ਹੈ ਜਦੋਂ ਉੱਥੇ ਹੀ ਫੇਲੀਅਰ ਹੋ ਗਿਆ ਤਾਂ ਅੱਗੇ ਦਾ ਫੇਲੀਅਰ ਹੋ ਹੀ ਸਕਦਾ।
ਹੂੰ ਹਾਂਜੀ। ਫਿਰ ਤੁਸੀਂ ਦੇਖੋ ਮਤਲਬ ਕਿਸੇ ਬੱਚੇ ਨੇ ਕੋਈ ਟੈਸਟ ਦੇਣਾ ਜਿਹਦੇ ਵਿੱਚ ਉਮਰ ਲਿਮਟ ਹੈ, ਹੁਣ ਉਹ ਬੱਚਾ ਵੀਹ ਸਾਲ ਤੱਕ ਪੜ੍ਹ ਰਿਹਾ, ਪੱਚੀ ਸਾਲ ਤੱਕ ਪੜ੍ਹ ਰਿਹਾ, ਉਹਨੂੰ ਲੱਗਿਆ ਵੀ ਯਾਰ ਮੈਨੂੰ ਤਿਆਰੀ ਦੀ ਹੋਰ ਲੋੜ ਹੈ, ਸਤਾਈ ਸਾਲ ਦੇ ਵਿੱਚ ਮੰਨ ਲਓ ਉਹਦੀ ਕੋਈ ਲਿਮਿਟ ਹੈ, ਤਾਂ ਉਹਨੇ ਉਸ ਟਾਈਮ ਵੀ ਜਾ ਕੇ ਜੇ ਪੰਜ ਸੱਤ ਸਾਲ ਉਮਰ ਘਟਾਣੀ ਹੈ ਤਾਂ ਬਹੁਤ ਈਜ਼ੀ ਤਰੀਕੇ ਨਾਲ ਘਟ ਜਾਂਦੀ ਹੈ।
ਹੂੰ ਹੂੰ
ਪੰਜ ਸੱਤ ਸਾਲ ਉਹ ਉਹਦੇ ਹੋਰ ਵੱਧ ਗਏ ਟੈਸਟ ਐਲੀਜੀਬਿਲਟੀ ਤੇ, ਜੇ ਕਿਤੇ ਉਹਨੂੰ ਨੌਕਰੀ ਮਿਲ ਗਈ ਤਾਂ ਪੰਜ ਸੱਤ ਸਾਲ ਉਹ ਜੌਬ ਵੱਧ ਕਰੂਗਾ।
ਹੂੰ
ਸਭ ਤੋਂ ਵੱਡਾ ਕੇਸ ਜਿਹੜਾ ਰੀਸੈਂਟਲੀ ਫਾਊਂਡ ਹੋਇਆ ਪੰਜਾਬ ਦੇ ਵਿੱਚ, ਇੱਕ ਕਾਰਜ ਸਾਧਕ ਅਫਸਰ ਤੇ ਇਲਜ਼ਾਮ ਲੱਗੇ ਹੈ, ਪੇਪਰ ਦੇ ਵਿੱਚ ਨਿਊਜ਼ ਲੱਗੀ ਹੈ ਵੀ ਉਸਨੇ ਆਪਣਾ ਬਰਥ ਸਰਟੀਫਿਕੇਟ ਹੈ ਜਿਹੜਾ ਉੱਨੀ ਸੌ ਬਾਹਠ ਤੋਂ ਅਠਾਹਠ ਕਰਾ ਲਿਆ ਤੇ ਉਹ ਚੌਂਹਠ ਸਾਲ ਦੀ ਉਮਰ 'ਚ ਨੌਕਰੀ ਕਰੀ ਜਾਂਦਾ।
ਓਕੇ।
ਮਤਲਬ ਇਹਦੇ ਤੁਸੀਂ ਮਿਸਯੂਜ਼ ਦੇਖੋ, ਮੰਨ ਲਓ ਯੂਪੀਐਸਸੀ ਦਾ ਟੈਸਟ ਦੇਣਾ, ਸਭ ਤੋਂ ਵੱਡਾ ਟੈਸਟ ਹੈ ਆਈਐਸਆਈ, ਉਹ ਬੱਤੀ ਸਾਲ ਕੱਟ ਆਫ ਡੇਟ ਹੈ, ਹਨਾ?
ਹੂੰ ਹੂੰ
ਤਾਂ ਕਿਸੇ ਬੰਦੇ ਨੇ ਕਿੰਨੀ ਆਪਦੀ ਉਮਰ ਘਟਾ ਰੱਖੀ ਹੈ, ਮਤਲਬ ਕਿੰਨੇ ਉਹਨੇ ਮਤਲਬ ਆਪਦੇ ਆਪ ਨੂੰ ਪਿੱਛੇ ਕਰ ਰੱਖਿਆ, ਮਤਲਬ ਆਪਦੀ ਉਮਰ ਨੂੰ ਅੱਗੇ ਲੈ ਜਾਂਦੇ ਆ।
ਫਿਰ ਆਪਾਂ ਇਹ ਕਹਿ ਸਕਦੇ ਹਾਂ ਵੀ ਕੋਈ ਵੀ ਫੀਲਡ ਸਪੈਸੀਫਾਈ ਨਹੀਂ, ਵੀ ਹਰ ਇੱਕ ਫੀਲਡ ਦੇ ਵਿੱਚ ਜਿੱਥੇ ਵੀ ਏਜ ਕ੍ਰਾਈਟੇਰੀਆ ਹੁੰਦਾ ਹੈ ਤਾਂ ਉਸ ਨੂੰ ਉਸ ਦਾ ਮਿਸਯੂਜ਼ ਕਰਨ ਲਈ ਇਹ ਜਿਹੜੀ ਸੁਵਿਧਾ ਸਰਕਾਰ ਨੇ ਚਲਾਈ ਹੈ, ਉਸ ਦਾ ਕਿਤੇ ਨਾ ਕਿਤੇ ਉਸ ਨੂੰ ਯੂਜ਼ ਕੀਤਾ ਜਾ ਰਿਹਾ।
ਹਾਂਜੀ ਹਾਂਜੀ। ਦੇਖੋ, ਮੇਰਾ ਅੱਗੇ ਆਉਣ ਦਾ ਸਿਰਫ ਮਤਲਬ ਇਹ ਹੈ ਵੀ ਇਹ ਜਿਹੜੇ ਨਾਲ ਦੇ ਬੰਦੇ ਹੈ, ਨੁਕਸਾਨ ਨਾਲ ਦੇ ਬੰਦਿਆਂ ਦਾ ਹੁੰਦਾ।
ਹੂੰ
ਕਿਸੇ ਵੀ ਫੀਲਡ 'ਚ ਮੰਨ ਲਓ ਖੇਡ ਹੈ, ਕ੍ਰਿਕਟ ਹੈ, ਹਾਕੀ ਹੈ, ਭਲਵਾਨੀ ਹੈ, ਠੀਕ ਹੈ, ਕੋਈ ਵੀ ਗੇਮ ਹੈ, ਉਹਦੇ ਵਿੱਚ ਨਾਲ ਦੇ ਬੱਚਿਆਂ ਦਾ ਚੈੱਕ ਕਰੋ ਵੀ ਕਿੰਨੇ ਬੱਚਿਆਂ ਦਾ ਡਿਲੇਡ ਰਜਿਸਟ੍ਰੇਸ਼ਨ ਆਫ ਬਰਥ ਨਾਲ ਮਤਲਬ ਸਰਟੀਫਿਕੇਟ ਬਣਿਆ। ਜੇ ਤਾਂ ਉਹ ਇੱਕ ਮਹੀਨਾ, ਦੋ ਮਹੀਨੇ, ਇੱਕ ਸਾਲ ਤੱਕ ਹੈਗਾ, ਦੋ ਸਾਲ ਤੱਕ ਵੀ ਚੱਲ ਆਪਾਂ ਮੰਨਿਆ ਵੀ ਉਹਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ।
ਹੂੰ
ਹੁਣ ਇੱਕ ਬੰਦਾ ਤੇਰਾਂ, ਚੌਦਾਂ, ਪੰਦਰਾਂ ਸਾਲ ਦੇ ਗੈਪ ਨਾਲ ਰਜਿਸਟ੍ਰੇਸ਼ਨ ਕਰਾ ਰਿਹਾ ਹੈ ਤਾਂ ਉਹਨੇ ਕਿੰਨੇ ਤਿੰਨ, ਚਾਰ, ਪੰਜ ਸਾਲ, ਸੱਤ ਸਾਲ ਉਮਰ ਦਾ ਫਰਕ ਪਾ ਲੂਗਾ। ਤਾਂ ਤੁਸੀਂ ਆਪਦੇ ਨੇੜੇ ਤੇੜੇ ਝਾਤੀ ਮਾਰੋ ਵੀ ਜਿਹੜਾ ਬੰਦਾ ਕਿਤੇ ਤੁਹਾਡੇ ਨਾਲ ਕੰਪੀਟ ਕਰ ਰਿਹਾ, ਕਈ ਵਾਰੀ ਆਪਣਾ ਬੱਚਾ ਕੋਈ ਕਿਤੇ ਕੰਪੀਟ ਕਰ ਰਿਹਾ, ਦੂਸਰਾ ਬੱਚਾ ਉਹ ਮਤਲਬ ਵੱਧ ਉਮਰ ਦਾ ਹੁੰਦਾ ਹੈ, ਆਪਦਾ ਬੱਚਾ ਵੀਕ ਹੈ।
ਆਪਾਂ ਇਹ ਸੋਚਦੇ ਹਾਂ ਵੀ ਸਾਡਾ ਬੱਚਾ ਵੀਕ ਹੈ,
ਤਾਂ ਨੇੜੇ ਤੇ ਜਿਹੜੇ ਚੀਜ਼ ਚੈੱਕ ਕਰਨ ਦੀ ਲੋੜ ਹੈ ਸਰਕਾਰ ਨੂੰ, ਜਿਹੜਾ ਇਹ ਡਿਲੇਡ ਰਜਿਸਟ੍ਰੇਸ਼ਨ, ਲੇਟ ਐਂਟਰੀ ਹੈਗੀ ਹੈ ਜਿਹੜੀ, ਇਹਨੂੰ ਬਹੁਤ ਮਤਲਬ ਇਹਦੇ ਤੇ ਸਟ੍ਰਿਕਟ ਹੋਣ ਦੀ ਲੋੜ ਹੈ। ਬਹੁਤ ਵੱਡੇ ਲੈਵਲ ਦੀ ਇਹ ਇੱਕ ਜਿਹੜੀ ਮਤਲਬ ਸਮਾਜ ਦੇ ਵਿੱਚ ਕੁਰੀਤੀ ਹੈ। ਮੈਂ ਇੱਥੇ ਇਹ ਗੱਲ ਸਪਸ਼ਟ ਕਰਨਾ ਚਾਹਾਂਗਾ ਵੀ ਜਿਵੇਂ ਪਿੱਛੇ ਰੌਲਾ ਪਿਆ ਵੀ ਦੇਖੋ ਜੀ ਜਾਲੀ ਜਿਹੜੇ ਹੈਗੇ ਹੈ ਵੀ ਸਰਟੀਫਿਕੇਟ ਬਣਦੇ ਹੈ, ਜਿਵੇਂ ਕੋਈ ਕਾਸਟ ਦੇ, ਕੋਈ ਅੰਗਹੀਨ ਦੇ, ਕੋਈ ਪਰਸੈਂਟੇਜ ਵਾਈਜ਼ ਜੇ ਉਹ ਨਾ, ਉਹ ਇੰਨੇ ਖਤਰਨਾਕ ਨਹੀਂ ਹੈਗੇ ਜਿੰਨਾ ਇਹ ਖਤਰਨਾਕ ਹੈ।
ਹੂੰ ਜਿੰਨਾ ਇਹ ਖਤਰਨਾਕ ਹੈ।
ਇਹਦੇ ਇਹਦੇ ਜਿੰਨੇ ਇਹ ਜਨਮ ਸਰਟੀਫਿਕੇਟ ਬਣਦਾ ਹੈ, ਇਹਦੇ ਵਿੱਚ ਲੁੱਟ ਖਸੁੱਟ ਵੀ ਹੁੰਦੀ ਹੈ ਬਹੁਤ ਮੋਟੇ ਲੈਵਲ ਤੇ। ਜਿਹੜੇ ਬੰਦੇ ਐਨ ਏ ਸੀ, ਮਤਲਬ ਉਹਨੂੰ ਜਿਹੜੇ ਬੰਦੇ ਸਪੈਸ਼ਲ ਕੋਈ ਕੇਸ ਹੈ, ਉਹਨੂੰ ਸਪੈਸ਼ਲ ਕੇਸ ਹੀ ਮੰਨਦੇ ਆਪਾਂ।
ਹੂੰ
ਜਦੋਂ ਕੋਈ ਲੇਟ ਐਂਟਰੀ ਵਾਲਾ ਕੇਸ ਆ ਗਿਆ ਤਾਂ ਜਿਹੜੇ ਬੰਦੇ ਨੇ ਐਨ ਏ ਸੀ ਦੇਣਾ, ਉਹਨੇ ਮੋਟੇ ਪੈਸੇ ਲੈ ਕੇ ਦੇਣਾ।
ਦਿਨ ਹਾਂ, ਉਹਨੇ ਪੈਸੇ ਲੈ ਕੇ ਹੀ ਕਰਨਾ, ਕਿਉਂਕਿ ਇਹ ਜਦੋਂ ਕੰਮ ਇਲੀਗਲ ਹੈ।
ਫਿਰ ਅੱਗੇ ਜਿਹੜੇ ਬੰਦਿਆਂ ਨੇ ਉਹਨੂੰ ਸਰਟੀਫਾਈ ਕਰਨਾ ਹੈ, ਜਾਂ ਤਾਂ ਉਹਨਾਂ ਨੂੰ ਭੁਲੇਖੇ 'ਚ ਰੱਖ ਕੇ ਕਰਾਇਆ ਜਾਂਦਾ, ਜਾਂ ਫਿਰ ਮਤਲਬ ਉਹ ਵੀ ਪੈਸਿਆਂ ਦੇ ਵਿੱਚ ਸ਼ਿਕਾਰ ਬਣਦੇ।
ਹੂੰ ਹੂੰ
ਫਿਰ ਉਹ ਜਨਮ ਸਰਟੀਫਿਕੇਟ ਜਿਹੜਾ ਹੈਗਾ, ਜੇ ਅੱਜ ਪੰਜਾਬ ਸਰਕਾਰ ਇਹ ਲੱਭਣ ਲੱਗ ਜੇ ਵੀ ਕਿੰਨੇ ਡਿਲੇਡ ਰਜਿਸਟ੍ਰੇਸ਼ਨ ਸਰਟੀਫਿਕੇਟ ਹੋਏ ਹੈ, ਤਾਂ ਮੇਰਾ ਇਹ ਦਾਅਵਾ ਹੈ ਵੀ ਉਹ ਨੱਬੇ ਪਰਸੈਂਟ ਤੋਂ ਉੱਪਰ ਜਿਨ੍ਹਾਂ ਦਾ ਦੋ ਸਾਲ ਤੋਂ ਵੱਧ ਦਾ ਗੈਪ ਹੈ, ਤੇ ਉਹ ਬੰਦੇ ਉੱਨੀ ਸੌ ਪਚਾਨਵੇਂ ਤੋਂ ਬਾਅਦ ਦੇ ਜਨਮੇ ਹੈ, ਨੱਬੇ ਤੋਂ ਲੈ ਕੇ ਪਚਾਨਵੇਂ ਪਰਸੈਂਟ ਉਹ ਸਾਰੇ ਜਾਲੀ ਸਰਟੀਫਿਕੇਟ ਨਿਕਲਣਗੇ।
ਹੂੰ ਇਹ ਕਹਿ ਸਕਦੇ ਹਾਂ ਵੀ ਸੁਵਿਧਾ ਕਿਸੇ ਚੰਗੇ ਕੰਮ ਲਈ ਕਰੀ ਗਈ ਸੀ ਸ਼ੁਰੂ ਤੇ, ਜੇ ਇਸ ਦੀ ਪੜਤਾਲ ਹੋਵੇ, ਜਿਵੇਂ ਤੁਸੀਂ ਵੀ ਦੋ ਹਜ਼ਾਰ ਬਾਈ ਦੇ ਵਿੱਚ ਕੰਪਲੇਂਟ ਕੀਤੀ, ਪਰ ਉਸ ਤੋਂ ਬਾਅਦ ਹਲੇ ਤੱਕ ਇਹ ਸੁਵਿਧਾ ਉਸੇ ਤਰੀਕੇ ਨਾਲ ਚੱਲ ਰਹੀ ਹੈ ਤੇ ਸਾਰਾ ਕੁਝ ਉਵੇਂ ਹੀ ਫਾਰਮੈਟ ਹੋ ਰਿਹਾ ਹੈ, ਤਾਂ ਫਿਰ ਜਿਹੜੀ ਕੰਪਲੇਂਟ ਦਿੱਤੀ ਸੀ ਉਹ ਤੇ ਕੀ ਮਤਲਬ ਨਿਕਲਿਆ ਕੁਝ?
ਹਾਂਜੀ ਹਾਂਜੀ ਦੇਖੋ, ਸੁਵਿਧਾ ਜਿਹੜੀ ਸੀਗੀ, ਜਿਹੜੀ ਸੁਵਿਧਾ ਸੀਗੀ, ਜਿਹੜੇ ਜਿਹੜੇ ਬੰਦੇ ਤਾਂ ਉਸ ਦੇ ਵਿੱਚ ਇਨਵੋਲਵ ਹੋ ਗਏ, ਮੰਨ ਲਓ ਆਰਟੀਆਈ ਦੇ ਵਿੱਚ ਉਹਨਾਂ ਨੂੰ ਜਾਣਾ ਪੈ ਗਿਆ ਜਾਂ ਇਨਵੈਸਟੀਗੇਸ਼ਨ ਅਫਸਰਾਂ ਨੇ ਉਹਨਾਂ ਤੋਂ ਡਾਟੇ ਲਏ, ਉਹ ਤਾਂ ਕਿਸੇ ਹੱਦ ਤੱਕ ਥੋੜਾ ਜਿਹਾ ਟਿਕੇ, ਕਿਉਂਕਿ ਵੀ ਉਹਨਾਂ ਨੇ ਮਤਲਬ ਪਹਿਲਾਂ ਹੀ ਹਿਊਜ ਘਪਲੇ ਕਰ ਰੱਖੇ ਹੈ ਐਡੇ ਐਡੇ ਵੱਡੇ ਲੈਵਲ ਤੇ।
ਹੂੰ ਹੂੰ
ਹੁਣ ਤੁਸੀਂ ਮਤਲਬ ਮੈਨੂੰ ਰੀਸੈਂਟਲੀ ਇਹ ਚੀਜ਼ਾਂ ਪਤਾ ਲੱਗੀਆਂ ਵੀ ਬੱਚਾ ਬਾਹਰੋਂ ਕਿਸੇ ਸਟੇਟ ਚੋਂ ਪੈਦਾ ਹੋ ਕੇ ਇੱਥੇ ਰਜਿਸਟ੍ਰੇਸ਼ਨ ਕਰਾ ਲਈ, ਤਾਂ ਉਹ ਕਿਵੇਂ ਮਿਲੀ ਭੁਗਤ ਨਾਲ ਹੀ ਹੋ ਜਾਊਗਾ।
ਅਦਰ ਸਟੇਟ ਚੋਂ ਆ ਕੇ ਇੱਥੇ।
ਅੱਜ ਤੁਸੀਂ ਮੇਰੀ ਗੱਲ ਸੁਣੋ, ਅੱਜ ਦੀ ਗੱਲ ਲਾ ਲਓ ਤੁਸੀਂ ਵੀ ਅੱਜ ਏ ਐਨ ਐਮ ਵਰਕਰ ਹੈ ਪੰਜਾਬ ਦੇ ਵਿੱਚ, ਆਸ਼ਾ ਵਰਕਰਸ ਹੈ, ਉਹ ਮਦਰ ਦੀ ਪੂਰੀ ਟੇਕ ਕੇਅਰ ਕਰਦੀ ਹੈ ਤੇ ਹਸਪਤਾਲ 'ਚ ਬੱਚੇ ਦਾ ਜਨਮ ਹੁੰਦਾ ਹੈ ਤੇ ਜਨਮ ਹੋਇਆ ਤਾਂ ਹਸਪਤਾਲ ਦੀ ਡਿਊਟੀ ਹੈ ਰਜਿਸਟ੍ਰੇਸ਼ਨ ਕਰਾਉਣੀ, ਤੇ ਐਵਨ ਉਹਨਾਂ ਨੂੰ ਕੁਝ ਸਟਾਈਫਨ ਵੀ ਮਿਲਦਾ ਵੀ ਜੇ ਬੱਚਾ ਉੱਥੇ ਹੁੰਦਾ।
ਹੂੰ ਓਕੇ,
ਤਾਂ ਸਿਰਫ ਉਮਰ ਨੂੰ ਲੁਕਾਉਣ ਲਈ ਹੀ ਇਹ ਚੀਜ਼ ਸ਼ੋਅ ਕੀਤੀ ਜਾਂਦੀ ਹੈ ਵੀ ਅੱਜ ਵੀ ਦਾਈ ਦੇ ਵੱਲੋਂ ਘਰੇ ਬਰਥ ਹੋਇਆ ਤੇ ਡੈਪੋਨੈਂਟਸ ਤੋਂ ਗਲਤ ਡਿਪੋਜ਼ ਕਰਾ ਕੇ ਮਤਲਬ ਤੁਸੀਂ ਇਹ ਸਰਟੀਫਿਕੇਟ ਨੂੰ ਬਣਾ ਲਿਆ। ਫਿਰ ਅੱਜ ਤੱਕ ਪੰਜਾਬ ਸਰਕਾਰ ਦੇ ਵਿੱਚ ਜਾਂ ਕਿੱਥੇ ਇੰਡੀਆ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਖਤਰਨਾਕ ਗੱਲ ਹੈ, ਕਿੰਨੇ ਜਨਮ ਜਿਹੜੇ ਜਾਲੀ ਉਹ ਕੈਂਸਲ ਕੀਤੇ ਗਏ ਪਤਾ ਲੱਗਣ ਦੇ ਬਾਵਜੂਦ, ਮੇਰੀ ਕੰਪਲੇਂਟਸ ਦੇ ਬਾਵਜੂਦ, ਮੇਰੀ ਲੋਕਾਂ ਨੂੰ ਦੱਸਣ ਦੇ ਬਾਵਜੂਦ। ਇਹ ਤਾਂ ਫਿਰ ਇੱਕ ਤਰ੍ਹਾਂ ਦੀ ਜਨਸੰਖਿਆ ਵੱਧ ਗਈ।
ਬਿਲਕੁਲ,
ਜਿਹੜਾ ਪੁਰਾਣਾ ਹੈ ਜਨਮ ਉਹ ਵੀ ਦਰਜ ਹੈ, ਜਿਹੜਾ ਨਵਾਂ ਹੈ ਉਹ ਵੀ ਦਰਜ ਹੈ।
ਨਵਾਂ ਉਹ ਵੀ ਦਰਜ ਹੈ, ਉਹ ਵੀ ਦਰਜ ਹੈ
ਬਿਨਾਂ ਜੰਮੇ ਜਵਾਕ ਨਵਾਂ ਜਨਮ ਸਰਟੀਫਿਕੇਟ ਬਣ ਜਾਂਦਾ ਹੈ। ਤੁਸੀਂ ਡੂੰਘਾਈ ਦੇ ਵਿੱਚ ਸੋਚ ਕੇ ਦੇਖੋ ਵੀ ਇਹ ਕਿੰਨਾ ਖਤਰਨਾਕ ਕੰਮ ਹੈ ਤੇ ਇਹਦੇ ਇਹਦੇ ਲਈ ਮਤਲਬ ਕਿੰਨੇ ਇਹਦੇ ਨਾਲ ਮਿਸਯੂਜ਼ ਲੋਕ ਕਰਦੇ ਹੈ। ਪਾਸ ਇੱਕ ਨਵੀਂ ਨੈਸ਼ਨਲ ਥ੍ਰੈਟ ਹੈ, ਨਵਾਂ ਬੰਦਾ ਹੀ ਪੈਦਾ ਹੋ ਗਿਆ ਜਦੋਂ ਤੁਸੀਂ ਮਤਲਬ ਨਵਾਂ ਜਨਮ ਸਰਟੀਫਿਕੇਟ।
ਵੀ ਪੁਰਾਣੇ ਬੰਦੇ ਦੀ ਆਇਡੈਂਟੀ ਲੁਕੋ ਕੇ ਨਵੇਂ ਬੰਦੇ ਨੂੰ ਉਸੇ ਤਰੀਕੇ ਨਾਲ ਪ੍ਰੈਜ਼ੈਂਟ ਕਰਤਾ।
ਬਾਈ ਜੀ, ਜਦੋਂ ਤੁਸੀਂ ਮੰਨ ਲਓ ਮੇਰਾ ਮਤਲਬ ਮੇਰਾ ਨਾਮ ਅਮਨ ਕੁਮਾਰ ਹੈ, ਮੈਂ ਮਤਲਬ ਇਸ ਤਰ੍ਹਾਂ ਦੀ ਕੋਈ ਗੜਬੜ ਕੀਤੀ, ਮੈਂ ਉੱਥੇ ਮਤਲਬ ਅਮਨ ਸਿੰਗਲਾ ਲਿਖਤਾ ਜਾਂ ਅਮਨ ਕੁਮਾਰ ਦੀ ਥਾਂ ਤੇ ਅਮਨ ਸਿੰਘ ਲਿਖਤਾ, ਕੁਝ ਵੀ ਮਾੜਾ ਮੋਟਾ, ਉਸੇ ਦੇ ਬਿਹਾਫ ਤੇ ਫਿਰ ਮੇਰਾ ਆਧਾਰ ਕਾਰਡ ਬਣ ਜਾਣਾ।
ਅੱਛਾ, ਤੁਸੀਂ ਜਿਵੇਂ ਦੱਸ ਰਹੇ ਹੋ ਵੀ ਠੀਕ ਹੈ, ਬੰਦਾ ਰਜਿਸਟ੍ਰੇਸ਼ਨ ਕਰਾਉਂਦਾ ਹੈ, ਰਜਿਸਟ੍ਰੇਸ਼ਨ ਤੋਂ ਬਾਅਦ ਉਹ ਖੇਡਦਾ ਹੈ, ਜਿਵੇਂ ਕ੍ਰਿਕਟ ਤੇ ਤੁਸੀਂ ਫਾਈਂਡ ਆਊਟ ਕੀਤਾ, ਪਰ ਇੱਕ ਸਵਾਲ ਇਹ ਵੀ ਬਣਦਾ ਵੀ ਜਦੋਂ ਉਹ ਬਰਥ ਰਜਿਸਟ੍ਰੇਸ਼ਨ ਬਣਾਉਂਦਾ ਉਹਨੂੰ ਸਟੱਡੀ ਵੀ ਦੁਬਾਰਾ ਕਰਨੀ ਪੈਂਦੀ ਹੈ, ਉਨੀ ਕੁ ਜਿਹੜੀਆਂ ਕਲਾਸਾਂ ਉਹਨੇ ਕੀਤੀਆਂ ਉਹ ਦੁਬਾਰਾ ਕਰਨੀਆਂ ਪੈਂਦੀਆਂ ਉਸ ਲੈਵਲ ਤੱਕ ਆਉਣ ਦੇ ਲਈ।
ਤੁਹਾਡਾ ਸਵਾਲ ਇਹ ਬਿਲਕੁਲ ਵਾਜਬ ਹੈ। ਮੈਂ ਕਿਹਾ ਇਹਦੀ ਡੂੰਘਾਈ ਏਡੀ ਵੱਡੀ ਹੈ ਵੀ ਇੱਕ ਬੰਦੇ ਨੇ ਸੱਤ ਸਾਲ ਮੰਨ ਲਓ ਉਮਰ ਘਟਾ ਲਈ, ਉਹ ਬੀਏ ਐਮਏ ਕਰੀ ਬੈਠਾ, ਮੈਂ ਤੁਹਾਨੂੰ ਉਹਦੇ ਡਾਕੂਮੈਂਟ ਲਿਆ ਕੇ ਮੂਹਰੇ ਰੱਖੂੰਗਾ, ਉਹ ਦੁਬਾਰੇ ਦਸਵੀਂ 'ਚ ਐਡਮਿਸ਼ਨ ਲੈ ਲੈਂਦਾ।
ਹੂੰ
ਉਹ ਆਪਦੀ ਉਮਰ ਨੂੰ ਬੈਲੈਂਸ ਕਰਨ ਲਈ ਫਿਰ ਉਹਨੂੰ ਪਲੱਸ ਟੂ ਦੇ ਵਿੱਚ ਸਕੂਲਾਂ ਦਾ ਬੜਾ ਵੱਡਾ ਰੋਲ ਹੈ। ਜਦੋਂ ਮਰਜ਼ੀ ਕੋਈ ਚੱਕ ਕੇ, ਮਤਲਬ ਕੋਈ ਪੁਰਾਣੇ ਡਾਕੂਮੈਂਟਸ ਨਹੀਂ ਉਹਦੇ ਦੇਖੇ ਜਾਂਦੇ, ਆਧਾਰ ਬਰਥ ਰਜਿਸਟ੍ਰੇਸ਼ਨ ਤੋਂ ਬਾਅਦ ਆਧਾਰ ਕਾਰਡ ਦੇ ਵਿੱਚ ਜਿਹੜੀਆਂ ਐਂਟਰੀਆਂ ਉਹ ਮੈਚ ਕਰ ਲਈਆਂ ਜਾਂਦੀਆਂ, ਕਿਉਂਕਿ ਆਧਾਰ ਕਾਰਡ ਆਨਲਾਈਨ ਹੈ, ਬੰਦਾ ਆਪ ਵੀ ਖੋਲ ਕੇ ਜਾਂ ਬਾਇਓਮੈਟ੍ਰਿਕ ਸੈਂਟਰ ਰਾਹੀਂ ਸਭ ਕੁਝ ਪੋਸੀਬਲ ਹੈ।
ਪਹਿਲਾ ਬਰਥ ਰਜਿਸਟ੍ਰੇਸ਼ਨ ਤੇ ਆਧਾਰ ਕਾਰਡ। ਹੂੰ ਹੂੰ
ਗੱਲ ਤਾਂ ਇਹ ਹੈ ਵੀ ਉਹਨੂੰ ਜਦੋਂ ਚੈੱਕ ਕਰਦੇ ਆ, ਜਾਂ ਮੰਨ ਲਓ ਮੈਂ ਕੰਪਲੇਂਟ ਕੀਤੀ ਜਾਂ ਸਾਡੇ ਵਰਗੇ ਬੰਦੇ ਬਾਏ ਤੁਹਾਡੇ ਮਾਧਿਅਮ ਰਾਹੀਂ ਇਸ ਨੂੰ ਸਿਸਟਮ ਲੈ ਕੇ ਆਉਂਦੇ ਹੈ, ਤਾਂ ਖਾਸ ਤੌਰ ਤੇ ਖੇਡਾਂ, ਕੰਪੀਟੀਸ਼ਨ, ਐਗਜ਼ਾਮ ਤੇ ਜਿਹੜੀਆਂ ਨੌਕਰੀਆਂ ਦੇ ਵਿੱਚ ਜਾ ਕੇ ਤੇ ਜਿਹੜੇ ਬਾਹਰਲੇ ਬੱਚੇ ਬਾਹਰੋਂ ਉਮਰਾਂ ਘਟਾ ਕੇ ਜਿਹੜੇ ਆਪਦੇ ਏਰੀਏ ਦੇ ਵਿੱਚ ਉਹਨਾਂ ਨੂੰ ਪਤਾ ਹੁੰਦਾ ਵੀ ਅਸੀਂ ਫੜੇ ਜਾਵਾਂਗੇ, ਉਹ ਪੰਜਾਬ ਦੇ ਵਿੱਚ ਆ ਕੇ ਪੰਜਾਬ ਸਰਕਾਰ ਤੋਂ ਕਰੋੜਾਂ ਰੁਪਈਆਂ ਦੇ ਨਾਮ ਵੀ ਲੈ ਗਏ ਤੇ ਨੌਕਰੀਆਂ ਵੀ ਲੈ ਗਏ। ਉਹਨਾਂ ਨੂੰ ਚੈੱਕ ਕੀਤਾ ਜਾਣਾ ਚਾਹੀਦਾ ਵੀ ਕਿੰਨੇ ਕਿੱਡੀ ਕੁ ਐਡੀ ਮਤਲਬ ਟੈਕਨੀਕ, ਕੀ ਅਸੀਂ ਇੰਨੀ ਟੈਕਨੀਕ ਤੋਂ ਦੂਰ ਹੈ ਵੀ ਅਸੀਂ ਇੱਕ ਇਹ ਨਹੀਂ ਚੈੱਕ ਕਰ ਸਕਦੇ ਵੀ ਡਿਲੇਡ ਰਜਿਸਟ੍ਰੇਸ਼ਨ ਜਿਹੜੀ ਹੈਗੀ ਹੈ, ਇੱਕ ਰੈਗੂਲਰ ਬੱਚਾ ਪੜ੍ਹਦਾ ਜਿਹੜਾ ਨਰਸਰੀ, ਯੂਕੇਜੀ, ਜਿਹੜੇ ਮਤਲਬ ਸਭ ਤੋਂ ਫਸਟ ਕਲਾਸ ਹੁੰਦੀ ਹੈ, ਉਦੋਂ ਤੋਂ ਉਹਦਾ birthcertificate ਉਹਦੇ ਸਕੂਲ ਦੇ ਵਿੱਚ ਜਮ੍ਹਾਂ ਹੈ ਤੇ ਫਿਰ ਉਹ ਮਤਲਬ ਪੰਦਰਾਂ ਸਾਲ ਬਾਅਦ ਜਾ ਕੇ ਕਿਸੇ ਫੀਲਡ ਦੇ ਵਿੱਚ ਉਹਨੇ ਜਦੋਂ ਫਾਇਦਾ ਲੈਣਾ ਹੁੰਦਾ, ਦੁਬਾਰਾ ਫੇਰ ਬਰਥ ਰਜਿਸਟਰ ਕਰਾ ਲੈਂਦਾ।
ਇਹਦੇ ਨਾਲ ਉਹ ਕੇਸ ਵੀ ਵਧੇ ਨੇ ਜਿਹੜੇ ਮੰਨ ਲਓ ਵੀ ਆਪਾਂ ਕਹਿ ਦਈਏ ਵੀ ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੇ ਵਿੱਚ ਉਹ ਵੀ ਨੌਜਵਾਨ ਜਾਂ ਉਹ ਲੜਕਾ ਲੜਕੀਆਂ ਹੁੰਦੇ ਨੇ ਜਿਹੜੇ ਕਿਸੇ ਨਾ ਕਿਸੇ ਫੀਲਡ ਦੇ ਵਿੱਚ ਕੰਮ ਕਰ ਰਹੇ ਹੁੰਦੇ ਆ ਤੇ ਉਹ ਡਿਫੀਟ ਹੁੰਦੇ ਆ ਜਦੋਂ ਚੈਲੰਜਿੰਗ ਏਜ ਦੀ ਚੱਲ ਰਹੀ ਹੈ। ਏਜ ਵੱਡੀ ਏਜ ਦਾ ਛੋਟੀ ਏਜ ਦੇ ਨਾਲ ਕੰਪੀਟ ਕਰੂਗਾ ਤਾਂ ਆਬਵੀਅਸ ਜੀ ਗੱਲ ਹੈ ਵੀ ਵੱਡੀ ਉਮਰ ਵਾਲਾ ਉਹਨੇ ਜਿੱਤਣਾ ਹੀ ਜਿੱਤਣਾ ਹੈ, ਉਹਨੇ ਚੈਲੰਜ ਉੱਥੇ ਕਰਨਾ ਹੀ ਕਰਨਾ ਹੈ। ਤਾਂ ਇਹ ਜਿਹੜੀਆਂ ਸੁਸਾਈਡ ਕੇਸ ਹੁੰਦੇ ਆ ਵੀ ਡੀਮੋਟੀਵੇਟ ਹੋ ਕੇ ਜਿਹੜੇ ਨਵੀਂ ਪੀੜ੍ਹੀ ਆ ਉਹ ਸੁਸਾਈਡ ਕਰਦੀ ਹੈ ਜਾਂ ਘਰੋਂ ਭੱਜ ਜਾਂਦੀ ਹੈ, ਇਦਾਂ ਦੇ ਕੇਸ ਵੀ ਬਹੁਤ ਸਾਰੇ ਹੁੰਦੇ ਆ। ਤਾਂ ਕਹਿ ਸਕਦੇ ਵੀ ਸਾਰਾ ਮੁੱਢ ਇਸ ਰਜਿਸਟ੍ਰੇਸ਼ਨ ਤੋਂ ਹੀ ਵੱਢਿਆ ਜਾ ਸਕਦਾ।
ਦੇਖੋ, ਆਪਾਂ ਇਹ ਕਹਿ ਸਕਦੇ ਹਾਂ ਵੀ ਇਸ ਦਾ ਬਹੁਤ ਵੱਡਾ ਰੋਲ ਹੈ, ਜਿਹੜੀਆਂ ਸਹੀ ਬੱਚਿਆਂ ਨੂੰ ਜਿਹੜਾ ਨਾਕਾਮ ਕੀਤਾ ਜਾਂਦਾ ਉਹਦਾ ਵੱਡਾ ਰੋਲ ਹੈ। ਹਜ਼ਾਰਾਂ ਸੈਂਕੜੇ ਤੁਹਾਨੂੰ ਮੈਂ ਕੇਸ ਇਹ ਤਾਂ ਦੱਸ ਸਕਦਾ ਵੀ ਜਿਹੜੇ ਬੱਚੇ ਮਾਯੂਸ ਹੋ ਕੇ ਫੋਰਨ ਚਲੇ ਗਏ, ਜਿਹੜੇ ਬੱਚੇ ਮਤਲਬ ਇਸ ਗੱਲੋਂ ਮਾਯੂਸ ਹੋ ਕੇ ਸੁਸਾਈਡਲ ਕੇਸ ਵੱਲ ਚਲੇ ਗਏ, ਚਲੋ ਉਹ ਤਾਂ ਨਹੀਂ ਮੈਨੂੰ ਹਲੇ ਇੰਨਾ ਕਲੀਅਰ ਹੈਗਾ, ਪਰ ਇਹਦੀ ਜਿਹੜੀ ਬੁਰਾਈ ਹੈ ਇਹ ਐਡੀ ਵੱਡੀ ਹੈ ਤੇ ਬਹੁਤ ਜਲਦੀ ਕੰਟਰੋਲ ਕੀਤਾ ਜਾਣਾ ਜ਼ਰੂਰੀ ਹੈ।
ਹੂੰ ਹੂੰ
ਇਹ ਸਾਰੀਆਂ ਬੁਰਾਈਆਂ ਨਾਲੋਂ ਭੈੜੀ ਬੁਰਾਈ ਹੈ ਤੇ ਬੜੀ ਈਜ਼ੀਲੀ ਫਾਈਂਡ ਆਊਟ ਹੋ ਸਕਦੀ ਹੈ, ਕਿਉਂਕਿ ਆਧਾਰ ਕਾਰਡ ਨੂੰ ਚੈੱਕ ਕਰੋਗੇ ਉਹਦੇ ਵਿੱਚ ਮਲਟੀਪਲ ਡੇਟਸ ਆ ਜਾਣਗੀਆਂ, ਨਾਲ ਦੀ ਨਾਲ ਤੁਹਾਨੂੰ ਪਤਾ ਲੱਗ ਜੂਗਾ ਉਹਦੇ birthcertificate ਦੇ ਵਿੱਚ ਉਹਨੇ ਕਿੰਨੇ ਸਾਲ ਉਮਰ ਘਟਾ ਕੇ ਕਿੰਨੇ ਲੋਕਾਂ ਦਾ ਨੁਕਸਾਨ ਕੀਤਾ।
ਅੱਛਾ, ਇਹ ਤਾਂ ਹੋਈ ਉਹਦੀ ਮਿਸਯੂਜ਼ ਦੀ ਗੱਲ। ਹੁਣ ਜੇ ਮੰਨ ਲਓ ਵੀ ਤੁਸੀਂ ਇਹ ਫਾਈਂਡ ਆਊਟ ਕੀਤਾ ਵੀ ਇਹਦਾ ਮਿਸਯੂਜ਼ ਹੋ ਰਿਹਾ, ਜੇ ਇਹਨੂੰ ਸਹੀ ਫਾਰਮੈਟ 'ਚ ਲੈ ਕੇ ਜਾਇਆ ਜਾਵੇ ਤਾਂ ਸਹੀ ਫਾਰਮੈਟ ਕੀ ਹੈ ਵੀ ਜਿਸ ਤਰੀਕੇ ਦੇ ਨਾਲ ਸਹੀ ਇਸ ਦੀ ਵਰਤੋਂ ਹੋ ਸਕਦੀ ਹੈ?
ਸਹੀ ਵਰਤੋਂ ਤਾਂ ਸਿਰਫ ਫਿਰ ਸਹੀ ਵਰਤੋਂ ਤਾਂ ਬਹੁਤ ਘੱਟ ਹੈ ਅੱਜ ਕੱਲ੍ਹ। ਦੇਖੋ, ਨਵੇਂ ਜਨਮੇ ਬੱਚੇ ਉਹਨਾਂ ਲਈ ਤਾਂ ਬਿਲਕੁਲ ਹੀ ਇਹ ਪੋਸੀਬਲ ਹੀ ਨਹੀਂ ਹੈਗਾ, ਉਹ ਤਾਂ ਬਹੁਤ ਰੇਅਰ ਤੋਂ ਰੇਅਰ ਚਾਂਸ ਹੋ ਸਕਦਾ ਨਾ ਵੀ ਪੂਰੇ ਇੱਕ ਲੋਕਲ ਰਜਿਸਟਰਾਰ, ਜਿਵੇਂ ਮਾਨਸਾ ਦੇ ਆਫਿਸ ਦੇ ਵਿੱਚ ਸਾਲ 'ਚ ਇੱਕ ਦੋ ਬੱਚੇ ਚਾਰ ਹੋਣ, ਹਨਾ।
ਹੂੰ ਹੂੰ
ਇੱਥੇ ਤਾਂ ਇਹ ਗਿਣਤੀ ਸੈਂਕੜਿਆਂ ਦੇ ਵਿੱਚ ਹੈ, ਵੱਡੇ ਸ਼ਹਿਰਾਂ ਦੇ ਵਿੱਚ ਹੋਰ ਵੱਧ ਹੈ, ਠੀਕ ਹੈ। ਇਹਦੇ ਕੋਈ ਲਿਮਿਟ ਹੀ ਨਹੀਂ ਹੈਗੀ। ਸਹੀ ਵਰਤੋਂ ਤਾਂ ਸਿਰਫ ਇਹਨਾਂ ਦੀ ਇਹ ਹੈ, ਜ਼ਿਆਦਾਤਰ ਇਹ ਟ੍ਰਾਈਬਲ ਏਰੀਆ, ਬਜ਼ੁਰਗ ਬੰਦੇ ਤਾਂ ਜਿਨ੍ਹਾਂ ਦਾ ਪਹਿਲਾਂ ਸਰਟੀਫਿਕੇਟ ਵੇਲੇ ਇਹ ਮੈਂਡੇਟਰੀ ਨਹੀਂ ਸੀਗੇ ਜਨਮ ਸਰਟੀਫਿਕੇਟ, ਜ਼ਿਆਦਾ ਤਾਂ ਇਹ ਉਹਨਾਂ ਲਈ ਹੈਗੀ ਹੈ ਇਹ।
ਹੂੰ
ਇਹਦੀ ਜਿਹੜੀ ਸਹੀ ਸਰਵਿਸ ਹੈ, ਅੱਜ ਕੱਲ੍ਹ ਤਾਂ ਜਿਹੜੀ late entry with gap of date of birth and date of registration, ਜਿਹਦੇ ਵਿੱਚ ਦਸ, ਬਾਰਾਂ, ਪੰਦਰਾਂ, ਸਤਾਰਾਂ, ਉੱਨੀ ਉੱਨੀ ਸਾਲ ਦਾ ਗੈਪ ਹੈ, ਉਹ ਕਿਵੇਂ ਸਹੀ ਹੋ ਜਾਣਗੇ?
ਤੇ ਜੇ ਜੇ ਇਹ ਅ, ਜੇ ਇਹ ਚੀਜ਼ ਹੈ ਸਾਹਮਣੇ ਲਿਆਂਦੀ, ਤੁਸੀਂ ਕੰਪਲੇਂਟ ਕੀਤੀ, ਪਰ ਉਸ ਤੋਂ ਬਾਅਦ ਵੀ ਸਰਕਾਰ ਜਾਂ ਕਹਿ ਸਕਦੇ ਹਾਂ ਪ੍ਰਸ਼ਾਸਨ ਦਾ ਇਸ ਵੱਲ ਧਿਆਨ ਨਹੀਂ, ਕਿ ਉਹਨਾਂ ਜਿਹੜੀ ਤੁਸੀਂ ਕੰਪਲੇਂਟ ਦਿੱਤੀ ਉਹਨਾਂ ਤੇ ਕੋਈ ਕਾਰਵਾਈ ਹੋਈ ਇਸ ਟੌਪਿਕ ਤੇ?
ਤੇ ਬਿਲਕੁਲ, ਇੱਕ ਮੈਂ ਮੇਰੀ ਤੀਹ ਬਾਰਾਂ ਦੋ ਹਜ਼ਾਰ ਬਾਈ ਨੂੰ ਮੈਂ ਕੰਪਲੇਂਟ ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਦਿੱਤੀ ਸੀ। ਉਹਦੇ ਤੇ ਇੱਕ ਐਫ ਆਈ ਆਰ ਨੰਬਰ ਇਕਾਹਠ ਸੱਤ ਤਿੰਨ ਦੋ ਹਜ਼ਾਰ ਤੇਈ ਨੂੰ ਦਰਜ ਹੋਈ, ਜਿਹਦੇ ਵਿੱਚੋਂ ਇਹ ਚੀਟਰ ਸੀਗੇ ਤਿੰਨ ਚਾਰ ਤੇ ਇੱਕ ਕਰਿੰਦਾ ਸੀ ਜਿਹੜਾ ਇਹਨਾਂ ਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਸੈਕਟਰੀ ਜਿਹੜਾ ਰਿਸਪੌਂਸੀਬਲ ਸੀਗਾ ਇਹਨਾਂ ਬੱਚਿਆਂ ਦੇ ਲਈ, ਉਹਨੂੰ ਸੱਠ ਪੈਂਹਠ ਦਿਨ ਇਨਕੁਆਰੀ ਤੋਂ ਬਾਅਦ ਉਹ ਐਫ ਆਈ ਆਰ ਦਰਜ ਹੋਈ, ਪਰ ਸਟਿਲ ਅੱਜ ਤੱਕ ਸਵਾ ਦੋ ਸਾਲ ਹੋ ਗਏ, ਉਸ ਦਾ ਚਲਾਨ ਨਹੀਂ ਪੇਸ਼ ਹੋਇਆ, ਕਿਉਂਕਿ ਇਹ ਮੈਟਰ ਐਡਾ ਵੱਡਾ ਤੇ ਐਡਾ ਗੁੰਝਲਦਾਰ ਹੈ, ਇਹਦੇ ਵਿੱਚ ਐਡੇ ਰਸੂਖਦਾਰ ਬੰਦਿਆਂ ਦਾ ਰੋਲ ਹੈ, ਇਹ ਐਡਾ ਵੱਡਾ ਬਿਜ਼ਨਸ ਹੈ ਜਿਹਦੇ ਕ- ਜਿਹਦੇ ਵਿੱਚ ਲੱਖਾਂ ਕਰੋੜਾਂ ਰੁਪਈਆਂ ਦੀ ਲੁੱਟ ਹੁੰਦੀ ਹੈ ਤੇ ਉਹ ਬਿਲਕੁਲ ਸਾਹਮਣੇ ਹੈ। ਇੱਕ ਮਤਲਬ ਦੋ ਪੜ੍ਹਿਆ ਬੰਦਾ ਦੱਸ ਸਕਦਾ ਵੀ ਇਹ ਜਨਮ ਸਰਟੀਫਿਕੇਟ ਜਾਲੀ ਹੈ।
ਤਾਂ ਦੋਸਤੋ, ਇਹ ਪਹਿਲੇ ਪੜਾਅ ਦੀ ਗੱਲ ਵੀ ਕੰਪਲੇਂਟ ਕਿਵੇਂ ਦਰਜ ਹੋਈ, ਉਸ ਤੇ ਕੀ ਆਊਟਪੁੱਟ ਨਿਕਲੀ ਤੇ ਇਹ ਸੁਵਿਧਾ ਦਾ ਜਿਹੜਾ ਮਿਸਯੂਜ਼ ਹੈ ਕਿੰਨਾ ਕਿੰਨਾ ਨੇ ਕੀਤਾ, ਕਿਹੜੇ ਕਿਹੜੇ ਫੀਲਡ ਦੇ ਵਿੱਚ ਇਸ ਦਾ ਮਿਸਯੂਜ਼ ਹੁੰਦਾ ਹੈ। ਬਰਥ ਰਜਿਸਟ੍ਰੇਸ਼ਨ ਲੇਟ ਐਂਟਰੀ ਕਹਿੰਦੇ ਆ ਤੇ ਇਸ ਦੇ ਨਾਮ ਦੇ ਉੱਪਰ ਕਿੱਡਾ ਵੱਡਾ ਜਿਹੜਾ ਫਰਾਡ ਕੀਤਾ ਜਾ ਰਿਹਾ ਹੈ, ਉਹ ਅਗਲੇ ਪੜਾਵਾਂ ਦੇ ਵਿੱਚ ਤੁਹਾਨੂੰ ਸਮਝ ਲੱਗੂਗਾ, ਕਿਉਂਕਿ ਆ- ਇਸ ਇੰਟਰਵਿਊ ਦੇ ਵਿੱਚ ਤੁਹਾਨੂੰ ਇੱਕ ਚੀਜ਼ ਕਲੀਅਰ ਹੋਈ ਹੋਣੀ ਕਿ ਇਹ ਸੁਵਿਧਾ ਛੋਟੀ, ਨਾਮ ਵੀ ਛੋਟਾ ਹੈ, ਪਰ ਇਸ ਸੁਵਿਧਾ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਦੇ ਨਾਮ ਆਉਣੇ ਹੈ, ਜਿਨ੍ਹਾਂ ਦੇ ਇਸ ਸਿਸਟਮ ਫੇਲੀਅਰ ਦੇ ਵਿੱਚ ਜਿਹੜਾ ਯੋਗਦਾਨ ਹੈ ਉਹ ਬਹੁਤ ਵੱਡਾ ਹੈ ਤੇ ਬਹੁਤ ਲੋਕ ਇਸ ਸੁਵਿਧਾ ਦਾ ਮਿਸਯੂਜ਼ ਕਰ ਰਹੇ ਆ। ਹੁਣ ਅਗਲੇ ਪੜਾਅ ਦੇ ਵਿੱਚ ਜਾਣਦੇ ਹਾਂ ਵੀ ਕੌਣ-ਕੌਣ ਇਸ ਦੇ ਵਿੱਚ ਇਨਵੋਲਵ ਹੁੰਦੇ ਨੇ ਤੇ ਇਸ ਕੰਪਲੇਂਟ ਤੋਂ ਬਾਅਦ ਕਿੰਨਾ ਕਿੰਨਾ ਨੇ ਇਹਨਾਂ ਨੂੰ ਅ, ਜਿਹੜੀ ਇਹ ਕੰਪਲੇਂਟ ਵਾਪਸ ਲੈਣ ਲਈ ਵੀ ਫੋਰਸ ਕੀਤਾ। ਮਿਲਦੇ ਹਾਂ ਇੱਕ ਨਵੇਂ ਐਪੀਸੋਡ ਦੇ ਨਾਲ। ਧੰਨਵਾਦ।